ਪਟਿਆਲਾ ਦਾ ਪੁਰਾਣਾ ਬੱਸ ਸਟੈਂਡ, ਜਿਸ ਨੂੰ ਬੰਦ ਕਰ ਦਿੱਤਾ ਗਿਆ ਸੀ, ਹੁਣ ਦੁਬਾਰਾ ਤੋਂ ਸ਼ੁਰੂ ਕਰ ਦਿੱਤਾ ਗਿਆ ਹੈ ਤੇ ਬੱਸ ਸਟੈਂਡ ਦੀ ਨਵੀਂ ਸ਼ੁਰੂਆਤ ਦੇ ਨਾਲ ਇੱਕ ਵਾਰ ਫੇਰ ਪਟਿਆਲਾ ਵਾਸੀਆਂ ਦੇ ਚਿਹਰਿਆਂ ਤੇ ਖੁਸ਼ੀ ਵੇਖਣ ਨੂੰ ਮਿਲੀ ਹੈ ਤੇ ਆਲੇ ਦੁਆਲੇ ਦੇ ਦੁਕਾਨਦਾਰਾਂ ਨੇ ਲੱਡੂ ਵੰਡ ਕੇ ਆਪਣੀ ਖੁਸ਼ੀ ਦਾ ਪ੍ਰਗਟਾਵਾ ਕੀਤਾ ਹੈ। ਦੱਸਣਾ ਬਣਦਾ ਹੈ ਕਿ ਪਿਛਲੇ 1 ਸਾਲ ਤੋਂ ਬੰਦ ਚੱਲੇ ਆ ਰਹੇ ਬੱਸ ਸਟੈਂਡ ਨੂੰ ਮੁੜ ਤੋਂ ਚਾਲੂ ਕਰਾਉਣ ਲਈ ਪਟਿਆਲਾ ਵਾਸੀਆਂ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ, ਪਰ ਹੁਣ ਆਖਿਰਕਾਰ ਪਟਿਆਲਾ ਵਾਸੀਆਂ ਦੇ ਸੰਘਰਸ਼ ਨੂੰ ਬੂਰ ਪੈ ਗਿਆ ਹੈ। ਇਸ ਨਾਲ ਬੱਸ ਸਟੈਂਡ ਦੇ ਆਲੇ ਦੁਆਲੇ ਦੇ ਵਪਾਰੀਆਂ ਤੇ ਦੁਕਾਨਦਾਰਾਂ ਨੂੰ ਵੱਡੀ ਰਾਹਤ ਮਿਲੀ ਹੈ, ਕਿਉਂਕਿ ਬੱਸ ਸਟੈਂਡ ਬੰਦ ਹੋਣ ਕਾਰਨ ਲੋਕਾਂ ਦਾ ਕਾਰੋਬਾਰ ਲਗਭਗ ਖਤਮ ਹੋ ਗਿਆ ਸੀ। ਹਾਲਾਂਕਿ ਇਹ ਮੁੱਦਾ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਨੇ ਵਿਧਾਨ ਸਭਾ ਦੇ ਵਿੱਚ ਉਠਾਇਆ ਸੀ। ਇਸ ਦੇ ਸਕਾਰਾਤਮਕ ਨਤੀਜੇ ਸਾਹਮਣੇ ਆਏ ਨੇ। ਇਸ ਤੋਂ ਇਲਾਵਾ ਸੀਐਮ ਮਾਨ ਨੇ ਪਟਿਆਲਾ ਲਈ 50 ਨਵੀਆਂ ਈ ਬੱਸਾਂ ਸ਼ੁਰੂ ਕਰਨ ਦਾ ਵੀ ਐਲਾਨ ਕੀਤਾ ਹੈ।
ਹਾਂਜੀ, ਇੱਕ ਵਾਰ ਫੇਰ ਬੱਸ ਅੱਡਾ ਸ਼ੁਰੂ ਕਰ ਦਿੱਤਾ ਗਿਆ ਜੀ, ਉਦਘਾਟਨ ਸ਼ੁਰੂ ਕਰ ਦਿੱਤਾ।
ਬਹੁਤ ਬਹੁਤ ਧੰਨਵਾਦ। ਸਭ ਤੋਂ ਪਹਿਲਾਂ ਸਾਡੇ ਐਮਐਲਏ ਅਜੀਤਪਾਲ ਸਿੰਘ ਜੀ ਕੋਹਲੀ, ਜਿਨ੍ਹਾਂ ਨੇ ਸਾਨੂੰ ਹਰ ਮੀਟਿੰਗ ਦੇ ਵਿੱਚ ਬਹੁਤ ਮਾਣ ਸਤਿਕਾਰ ਦਿੱਤਾ, ਸਾਡੀ ਬਹੁਤ ਧਿਆਨ ਨਾਲ ਗੱਲ ਸੁਣੀ। ਸਭ ਤੋਂ ਵੱਡਾ ਉਹਨਾਂ ਨੇ ਜਿਹੜਾ ਸ਼ਹਿਰ ਵਾਸੀਆਂ ਲਈ ਇੱਕ ਕੰਮ ਜਿਹੜਾ ਕਿਸੇ ਨੇ ਸੋਚਿਆ ਹੀ ਨਹੀਂ ਸੀ, ਵਿਧਾਨ ਸਭਾ ਦੇ ਵਿੱਚ ਆਪਣੀ ਪੂਰੀ ਸਰਕਾਰ ਸੀਐਮ ਸਾਹਿਬ ਦੇ ਮੌਜੂਦਗੀ ਦੇ ਵਿੱਚ ਇਹ ਗੱਲ ਚੱਕਣੀ ਇੱਕ ਬਹੁਤ ਵੱਡੀ ਗੱਲ ਸੀ, ਜਿਸ ਤੋਂ ਸਾਰਾ ਸ਼ਹਿਰ ਪ੍ਰਭਾਵਿਤ ਸੀ। ਸਾਨੂੰ ਕਿਤੇ ਨਾ ਕਿਤੇ ਵਿਸ਼ਵਾਸ ਸੀ ਕਿ ਸਾਡਾ ਬੱਸ ਸਟੈਂਡ ਪੁਰਾਣਾ ਵਾਪਸ ਜ਼ਰੂਰ ਆਏਗਾ, ਸਾਡੇ ਸੰਘਰਸ਼ ਨੂੰ ਬੂਰ ਪਏਗਾ। ਅਸੀਂ ਇਹ ਕੰਮ, ਇਹ ਮੁੱਦਾ ਚੱਕਿਆ ਸਾਰੇ ਸ਼ਹਿਰ ਵਾਸੀਆਂ ਵਾਸਤੇ, ਆਸ-ਪਾਸ ਦੇ ਪਿੰਡਾਂ ਵਾਲਿਆਂ ਵਾਸਤੇ। ਅੱਜ ਮੇਰੇ ਖਿਆਲ ਹਰ ਵਰਗ ਖੁਸ਼ ਹੈ। ਸੋ ਬਹੁਤ ਬਹੁਤ ਧੰਨਵਾਦ ਇੱਕ ਵਾਰ ਫੇਰ ਸਾਡੇ ਸਾਰੇ ਸੰਘਰਸ਼ ਕਮੇਟੀ ਵੱਲੋਂ। ਮੈਨੂੰ ਸੇਵਾ ਦਿੱਤੀ ਸੀ ਇਹਨਾਂ ਨੇ ਅੱਗੇ ਹੋਣ ਦੀ। ਮੈਂ ਗੁਰਪਾਲ ਸਿੰਘ ਬਹੁਤ ਬਹੁਤ ਹੱਥ ਜੋੜ ਕੇ ਧੰਨਵਾਦ ਕਰਦਾ, ਜਿਨ੍ਹਾਂ ਨੇ ਦੁਆਵਾਂ ਦਿੱਤੀਆਂ, ਜਿਨ੍ਹਾਂ ਨੇ ਸਾਡਾ ਸਾਥ ਦਿੱਤਾ, ਜਿਨ੍ਹਾਂ ਨੇ ਸਾਡੀ ਗੱਲ ਸੁਣੀ, ਜਿਹੜੇ ਕੁਰਸੀ ਤੋਂ ਉੱਠੇ ਨਹੀਂ ਉੱਠੇ, ਧੰਨ ਪਾਇਆ, ਅਰਦਾਸ ਪਾਈ, ਜੋ ਵੀ ਸਾਡੇ ਵਾਸਤੇ ਕੀਤਾ, ਬਹੁਤ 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 ਧੰਨਵਾਦ ਸਾਰਿਆਂ ਦਾ। ਕਿਉਂਕਿ ਇੱਕ ਕੰਮ ਪੂਰਾ ਹੁੰਦਾ ਹੈ ਤਾਂ ਦੂਸਰੀ ਅਫਵਾਹ ਸ਼ੁਰੂ ਹੋ ਜਾਂਦੀ ਹੈ। ਸੋ ਕਿਸੇ ਵੀ ਅਫਵਾਹ ਦੇ ਵਿੱਚ ਕੋਈ ਸ਼ਹਿਰ ਵਾਸੀ ਨਾ ਆਵੇ ਕਿ ਰੈਨੋਵੇਸ਼ਨ ਦੇ ਨਾਮ ਤੇ ਜਾਂ ਕਿਸੇ ਹੋਰ ਬਹਾਨੇ ਦੇ ਨਾਲ ਇਹ ਬੱਸ ਸਟੈਂਡ ਬੰਦ ਹੋਏਗਾ। ਬਿਲਕੁਲ ਬੰਦ ਨਹੀਂ ਹੋਣ ਦਿੱਤਾ ਜਾਏਗਾ। ਸਾਡੀ ਸੰਘਰਸ਼ ਕਮੇਟੀ ਬਣੀ ਸੀ, ਬਣੀ ਰਹੇਗੀ।
ਮੈਂ ਸੰਦੀਪ ਗਰਗ, ਪੁਰਾਣਾ ਬੱਸ ਸਟੈਂਡ ਸੰਘਰਸ਼ ਕਮੇਟੀ ਤੋਂ। ਅਸੀਂ ਸਾਰੇ ਕਮੇਟੀ ਦੀ ਤਰਫ ਤੋਂ ਆਮ ਆਦਮੀ ਪਾਰਟੀ ਸਰਕਾਰ ਦਾ ਬਹੁਤ-ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੀ ਇਹ ਫਰਿਆਦ ਸੁਣੀ। ਸਭ ਤੋਂ ਪਹਿਲਾ ਧੰਨਵਾਦ ਵਿਧਾਇਕ ਅਜੀਤਪਾਲ ਸਿੰਘ ਕੋਹਲੀ ਜੀ ਦਾ ਕਰਦੇ ਹਾਂ, ਜਿਨ੍ਹਾਂ ਨੇ ਸਾਡੀ ਗੱਲ ਸੁਣੀ ਔਰ ਅੱਗੇ ਤੱਕ ਪਹੁੰਚਾਈ ਤੇ ਪਟਿਆਲੇ ਦੀ ਜ਼ਰੂਰਤ ਨੂੰ, ਲੋਕਾਂ ਦੀ ਪਰੇਸ਼ਾਨੀ ਤੰਗੀ ਨੂੰ ਸਮਝਿਆ।
ਮੇਨ ਧੰਨਵਾਦ ਅਜੀਤਪਾਲ ਸਿੰਘ ਕੋਹਲੀ ਜੀ ਦਾ ਹੀ ਇਸ ਲਈ ਕਰ ਰਹੇ ਹਾਂ ਕਿ ਉਹਨਾਂ ਨੇ ਸਾਡਾ ਸਾਥ ਦਿੱਤਾ ਸੰਘਰਸ਼ ਦੇ ਵਿੱਚ, ਸਾਡੀ ਗੱਲ ਸੁਣੀ, ਸਾਨੂੰ ਵਿਸ਼ਵਾਸ ਦਿਵਾਇਆ ਕਿ ਇਹ ਬੱਸ ਸਟੈਂਡ ਚੱਲਦਾ ਰਹੇਗਾ। ਤੇ ਇਸ ਦੇ ਨਾਲ ਇਕੱਲੇ ਇੱਕ ਦੁਕਾਨਦਾਰ ਵਰਗ ਨੂੰ ਨਹੀਂ, ਬਲਕਿ ਵਿਦਿਆਰਥੀ ਵਰਗ, ਕੋਈ ਮੰਦਰ ਗੁਰਦੁਆਰੇ ਆਉਣ ਵਾਲੇ ਲੋਕ, ਕੋਰਟ ਕਚਹਿਰੀ ਆਉਣ ਵਾਲੇ ਔਰ ਹਸਪੀਟਲ ਆਉਣ ਜਾਣ ਵਾਲੇ ਸਾਰੇ ਬੰਦਿਆਂ ਨੂੰ ਇਸ ਚੀਜ਼ ਦਾ ਪੂਰਾ ਪੂਰਾ ਫਾਇਦਾ ਮਿਲੇਗਾ। ਔਰ ਉਮੀਦ ਕਰਦੇ ਹਾਂ, ਹੁਣ ਅਗਲੀ ਉਮੀਦ ਇਹੀ ਹੈ ਕਿ ਪੀਆਰਟੀਸੀ ਮਹਿਕਮਾ ਸੀਐਮ ਸਾਹਿਬ ਦੇ ਦਿੱਤੇ ਹੁਕਮਾਂ ਅਨੁਸਾਰ ਇਸ ਬੱਸ ਸਟੈਂਡ ਨੂੰ ਚਲਾਉਣ ਵਿੱਚ ਪੂਰਾ ਜ਼ੋਰ ਲਗਾਉਣਗੇ, ਪੂਰਾ ਪ੍ਰੋਪਰ ਧਿਆਨ ਦੇਣਗੇ। ਨਵੇਂ ਵਾਈਸ ਚੇਅਰਮੈਨ ਸਾਹਿਬ ਨਿਯੁਕਤ ਹੋਏ ਨੇ, ਕੱਲ੍ਹ ਸਾਨੂੰ ਪਤਾ ਚੱਲਿਆ ਹੈ, ਝਾੜੂਆਂ ਜੀ, ਉਹ ਵੀ ਇਸ ਵਿੱਚ ਵਿਸ਼ੇਸ਼ ਧਿਆਨ ਦੇਣਗੇ ਤਾਂ ਜੋ ਇਸ ਬੱਸ ਸਟੈਂਡ ਦੇ ਵਿੱਚ ਕੋਈ ਲੋਕਾਂ ਨੂੰ ਆਉਣ ਜਾਣ ਵਿੱਚ ਪਰੇਸ਼ਾਨੀ ਨਹੀਂ ਆਏਗੀ। ਔਰ ਅੱਗੇ ਟਾਈਮ ਟੂ ਟਾਈਮ ਅੱਗੇ ਇਹਦੇ ਵਿੱਚ ਹੋਰ ਰੂਟ ਨਵੇਂ ਐਡ ਕੀਤੇ ਜਾਣਗੇ, ਜਿਸ ਤਰ੍ਹਾਂ ਕਿ ਕੁਝ ਰੂਟ ਘੱਟ ਨੇ ਸਾਨੂੰ ਲੱਗ ਰਿਹਾ ਹੈ, ਸਰਹੰਦ ਔਰ ਰਾਜਪੁਰਾ ਨਹੀਂ ਹੈ। ਸਰਕਾਰ ਨੇ ਇਹ ਵਿਸ਼ਵਾਸ ਦਿਵਾਇਆ ਕਿ ਉਹ ਦੂਸਰੇ ਦੌਰ ਦੇ ਵਿੱਚ ਸ਼ੁਰੂ ਕੀਤੇ ਜਾਣਗੇ। ਉਹ ਜਿਸ ਤਰ੍ਹਾਂ ਵੀ ਕੀਤੇ ਜਾਣਗੇ, ਅਸੀਂ ਉਹਨਾਂ ਦਾ ਹੋਰ ਫੇਰ ਦੁਬਾਰਾ ਵੀ ਧੰਨਵਾਦੀ ਰਹਾਂਗੇ।
ਹਾਂਜੀ ਚੇਅਰਮੈਨ ਸਾਹਿਬ, ਪੁਰਾਣਾ ਬੱਸ ਸਟੈਂਡ ਸ਼ੁਰੂ ਹੋਇਆ, ਕੀ ਕਹਿਣਾ ਚਾਹੁੰਦੇ ਹੋ? ਕਿਹੜੀ ਰੇਂਜ ਸ਼ੁਰੂ ਹੋਇਆ, ਕਿੱਥੇ ਤੋਂ ਲੈ ਕੇ ਕਿੱਥੇ ਤੱਕ ਸ਼ੁਰੂ ਹੋਇਆ, ਮੇਰੀ ਬਰੀਫ ਦੱਸ।
ਪਟਿਆਲਾ ਨਿਵਾਸੀਆਂ ਦੀ ਮੰਗ ਨੂੰ ਮੰਨਦੇ ਹੋਏ ਕੱਲ੍ਹ ਸਾਡੇ ਮਾਣਯੋਗ ਸੀਐਮ ਸਾਹਿਬ ਨੇ ਜੀ ਨੇ ਕੱਲ੍ਹ ਪਟਿਆਲਾ ਵਪਾਰਕ ਮਿਲਣੀ ਵਿੱਚ ਪਟਿਆਲਾ ਪੁਰਾਣਾ ਬੱਸ ਸਟੈਂਡ ਨੂੰ ਆਪਰੇਸ਼ਨ ਕਰਨ ਦਾ ਕੱਲ੍ਹ ਐਲਾਨ ਕਰਤਾ ਸੀਗਾ ਤੇ ਅੱਜ ਬਾਅਦ ਦੁਪਹਿਰ ਅੱਜ ਪਟਿਆਲਾ ਬੱਸ ਸਟੈਂਡ ਨੂੰ ਦੁਬਾਰਾ ਆਪਰੇਸ਼ਨਲ ਕਰ ਦਿੱਤਾ ਗਿਆ ਵਾ। ਤੇ ਪਟਿਆਲਾ ਦੇ ਨਾਲ ਲੱਗਦੇ ਜਿਹੜੇ ਵੀ 30-35 ਕਿਲੋਮੀਟਰ ਦੇ ਏਰੀਏ, ਜਿਹੜੇ ਵੀ ਕਸਬੇ ਆ, ਉਹਨਾਂ ਸਾਰੇ ਕਸਬਿਆਂ ਨੂੰ ਇਸ ਪੁਰਾਣੇ ਔਰ ਨਵੇਂ ਬੱਸ ਸਟੈਂਡ ਨਾਲ ਅਟੈਚ ਕਰਕੇ ਨਵੇਂ ਬੱਸ ਸਟੈਂਡ ਤੋਂ ਪੁਰਾਣਾ ਬੱਸ ਸਟੈਂਡ ਨੂੰ ਬੱਸਾਂ ਡਾਈਵਰਟ ਕਰਕੇ ਆਪਣੀ ਮੰਜ਼ਿਲ ਵੱਲ ਜਾਣਗੀਆਂ।
ਇੱਕ ਕੱਲ੍ਹ ਅਨਾਉਂਸਮੈਂਟ ਕੀਤੀ ਹੈ ਸੀਐਮ ਮਾਨ ਜੀ ਨੇ ਕਿ ਈ ਬੱਸਸ ਦੀ ਬੜੀ ਛੇਤੀ ਚਲਾਈਆਂ ਜਾਣਗੀਆਂ।
ਦੇਖੋ, ਸਾਡੇ ਮਾਣਯੋਗ ਸੀਐਮ ਸਾਹਿਬ ਨੇ ਇੱਕ ਪਟਿਆਲਾ ਨਿਵਾਸੀਆਂ ਨੂੰ ਕਿ ਕੱਲ੍ਹ ਬਹੁਤ ਵੱਡੇ ਇੱਕ 50 ਦੇ ਕਰੀਬ ਈ ਬੱਸਿਸ ਦੇ ਤੋਹਫੇ ਦਾ ਕੱਲ੍ਹ ਇੱਕ ਐਲਾਨ ਕੀਤਾ ਤੇ ਬਹੁਤ ਜਲਦ ਹੀ ਈ ਬੱਸਿਸ ਪਟਿਆਲਾ ਨਿਵਾਸੀਆਂ ਦੀ ਸੇਵਾ ਵਿੱਚ ਹਾਜ਼ਰ ਹੋਣ।
ਇਹ ਪੰਜਾਬ 'ਚ ਪਹਿਲੀ ਵਾਰ ਹੋਇਆ ਕਿ ਜਦੋਂ ਪੁਰਾਣਾ ਬੱਸ ਸਟੈਂਡ ਬੰਦ ਹੋ ਗਿਆ ਤਾਂ ਦੁਬਾਰਾ ਚਾਲੂ ਹੋਇਆ।
ਹਾਂ, ਦੇਖੋ, ਇਹ ਵੀ ਪੰਜਾਬ ਦੇ ਇਤਿਹਾਸ 'ਚ ਇੱਕ ਆਮ ਆਦਮੀ ਪਾਰਟੀ ਦੀ, ਸਾਡੇ ਸੀਐਮ ਸਾਹਿਬ ਦੇ ਇੱਕ ਬਹੁਤ ਵੱਡੇ ਐਲਾਨ ਨਾਲ ਪ੍ਰਾਪਤੀ ਹੋਈ ਆ। ਹੁਣ ਤੱਕ ਜਿੱਥੇ ਵੀ ਵੱਡੇ ਸ਼ਹਿਰਾਂ 'ਚ ਜਦੋਂ ਨਵੇਂ ਬੱਸ ਸਟੈਂਡ ਸ਼ਹਿਰ ਤੋਂ ਬਾਹਰ ਚਾਹੇ ਬਾਈਪਾਸਾਂ ਤੇ ਕਿਤੇ ਬਣ ਜਾਂਦੇ, ਪਰ ਪੁਰਾਣੇ ਬੱਸ ਸਟੈਂਡ ਨੂੰ ਕੋਈ ਆਪਰੇਸ਼ਨ ਨਹੀਂ ਕਰਦਾ। ਤੇ ਸਾਡੇ ਸੀਐਮ ਸਾਹਿਬ ਜੀ ਨੇ ਪਟਿਆਲਾ ਨਿਵਾਸੀਆਂ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਦੁਬਾਰਾ ਇਸ ਬੱਸ ਸਟੈਂਡ ਨੂੰ ਆਪਰੇਸ਼ਨਲ ਕੀਤਾ ਵਾ ਤੇ ਸਾਡੇ ਸੀਐਮ ਸਾਹਿਬ ਦਾ ਵੀ ਧੰਨਵਾਦ। ਜੇ ਆਪਾਂ ਗੱਲ ਕਰੀਏ ਅੱਜ ਪੂਰੇ ਪਟਿਆਲਾ ਦੇ ਵਪਾਰੀ ਭਾਈਚਾਰੇ 'ਚ, ਦੁਕਾਨਦਾਰ ਭਾਈਚਾਰੇ 'ਚ ਇੱਕ ਬਹੁਤ ਜ਼ਿਆਦਾ ਖੁਸ਼ੀ ਪਾਈ ਜਾ ਰਹੀ ਆ। ਤੇ ਸਾਡੇ ਜਿਹੜੇ ਸ਼ਰਧਾਲੂ ਪਟਿਆਲਾ ਏਰੀਆ ਦੇ ਜਿਹੜੇ ਚਾਹੇ ਦੁਖਨਿਵਾਰਨ ਸਾਹਿਬ ਕਾਲੀ ਮਾਤਾ ਮੰਦਿਰ ਆਉਂਦੇ ਸੀਗੇ, ਅੱਜ ਉਹਨਾਂ ਵਿੱਚ ਵੀ ਇਹ ਖੁਸ਼ੀ ਦੀ ਲਹਿਰ ਹੈ ਕਿ ਪੁਰਾਣਾ ਜਿਹੜਾ ਬੱਸ ਸਟੈਂਡ ਹੈ ਉਹ ਚਾਹੇ ਕਾਲੀ ਮਾਤਾ ਮੰਦਿਰ ਕਹੀਏ, ਚਾਹੇ ਸਾਡੇ ਹਸਪੀਟਲ ਕਹੀਏ, ਚਾਹੇ ਰੇਲਵੇ ਸਟੇਸ਼ਨ, ਚਾਹੇ ਗੁਰਦੁਆਰਾ ਦੁੱਖ ਨਿਵਾਰਨ ਸਾਹਿਬ, ਸਾਰੇ ਦੇ ਨਜ਼ਦੀਕ ਹੋਣ ਕਾਰਨ ਇੱਕ ਬਹੁਤ ਵੱਡੀ ਪ੍ਰਾਪਤੀ।
ਇੱਕ ਸਵਾਲ ਹੋਰ ਸੀਗਾ ਜੀ, ਜਿਹੜਾ ਕਹਿੰਦੇ ਸੀ ਰਾਤ ਨੂੰ ਜਿਹੜੀਆਂ ਲੇਟ ਨਾਈਟ ਬੱਸਾਂ ਆਉਂਦੀਆਂ ਨੇ, ਉੱਥੋਂ ਯਾਤਰੀਆਂ ਦੇ ਆਉਣ ਵਾਸਤੇ ਉਰੇ ਮੁਸ਼ਕਲ ਹੁੰਦੀ ਹੈ, ਉਹਦਾ ਕਿਵੇਂ ਇਲਾਜ ਕਰੋਗੇ?
ਲੋਕਾਂ ਨੂੰ। ਦੇਖੋ, ਜਿਹੜੀ ਅੱਜ ਪਹਿਲੇ ਫੇਜ਼ 'ਚ ਕਰੀਬ 60 ਦੇ ਕਰੀਬ ਬੱਸਾਂ ਨਾਲ ਅੱਜ ਇਸ ਬੱਸ ਸਟੈਂਡ ਨੂੰ ਸ਼ੁਰੂ ਕੀਤਾ ਗਿਆ ਵਾ ਤੇ ਆਉਣ ਵਾਲੇ ਦੂਜੇ ਫੇਜ਼ 'ਚ ਜਿਹੜੇ ਰਹਿੰਦੇ, ਜਿਹੜੇ ਕੁਝ ਕਸਬੇ ਜਿਹੜੇ ਰਹਿ ਗਏ ਆ, ਉਹਨਾਂ ਨੂੰ ਵੀ ਇਸ ਬੱਸ ਸਟੈਂਡ ਨਾਲ ਜੋੜ ਦਿੱਤਾ ਜਾਊਗਾ। ਤੇ ਸਮੇਂ ਦੇ ਨਾਲ ਨਾਲ ਜਿਹੜੀਆਂ ਵੀ ਲੋਕਾਂ ਦੀ ਸਹੂਲਤ ਨੂੰ ਧਿਆਨ 'ਚ ਰੱਖਦੇ ਹੋਏ, ਚਾਹੇ ਆਪਾਂ ਬੱਸਿਸ ਦੀ ਗੱਲ ਕਰੀਏ, ਚਾਹੇ ਕੋਈ ਹੋਰ ਲੋੜਾਂ ਦੀ ਗੱਲ ਕਰੀਏ, ਉਹ ਸਾਰਾ ਕੁਝ ਪੂਰਾ ਕੀਤਾ ਜਾਊਗਾ।
ਠੀਕ ਹੈ, thank you sir.